Amritsar, Jalandhar, Patiala, Bathinda, Chandigarh ਤੋਂ ਰੱਖੇਗਾ ਹੋਣ ਵਾਲੀ ਹਰ ਹਲਚਲ ਤੇ ਨਜ਼ਰ। 24 ਘੰਟੇ Fastway khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਥਾਣਾ ਇਸਲਾਮਾਬਾਦ ਵੱਲੋਂ ਤਿੰਨ ਦੋਸ਼ੀ ਕੀਤੇ ਗਏ ਗ੍ਰਿਫਤਾਰ। ਪਿੰਡ ਭਰਾੜੀਵਾਲ ਵਿਖੇ ਲਗਾਇਆ ਗਿਆ ਨੀਲੇ ਕਾਰਡਾਂ ਸੰਬੰਧੀ ਕੈਂਪ। ਲੋਕ ਗਣੇਸ਼ ਮਹਾਰਾਜ ਦੇ ਕੱਚੀ ਮਿੱਟੀ ਦੇ ਬਣੇ ਸਵਰੂਪਾਂ ਦੀ ਕਰਨ ਖਰੀਦਦਾਰੀ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਥਾਣਾ ਇਸਲਾਮਾਬਾਦ ਵੱਲੋਂ ਤਿੰਨ ਦੋਸ਼ੀ ਗ੍ਰਿਫਤਾਰ ਕਰ ਉਹਨਾਂ ਪਾਸੋਂ ਤਿੰਨ ਪਿਸਟਲ ਗਲੋਕ ਅਤੇ ਕੁੱਲ ਤਿੰਨ ਵਿਦੇਸ਼ੀ ਗਲੋਕ ਬਰਾਮਦ ਕਰ ਮਾਮਲਾ ਦਰਜ ਕੀਤਾ ਗਿਆ ਹੈ। ਥਾਣਾ ਇਸਲਾਮਾਬਾਦ ਵੱਲੋਂ ਫੜੇ ਗਏ ਮੁਲਜ਼ਮਾਂ ਬਾਰੇ ਵਿਸ਼ਾਲਜੀਤ ਸਿੰਘ, ADCP city 1 Amritsar ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਥਾਣਾ ਇਸਲਾਮਾਬਾਦ ਦੀ ਪੁਲਿਸ ਨੇ ACP ਸਾਹਿਬ ਸ਼੍ਰੀ ਗਗਨਦੀਪ ਜੀ, ਇਹਨਾਂ ਦੀ ਰਹਿਨੁਮਾਈ ਹੇਠ ਇੱਕ ਮੁਕੱਦਮਾ 29 ਤਰੀਕ ਨੂੰ ਦਰਜ ਕੀਤਾ ਸੀਗਾ, ਜਿਸ ਦੇ ਵਿੱਚ ਦੋ ਦੋਸ਼ੀ ਜਗਦੀਸ਼ ਸਿੰਘ ਤੇ ਲਵਪ੍ਰੀਤ ਸਿੰਘ, ਜਿਹੜੇ ਕੌਂਕੇ ਦੇ ਰਹਿਣ ਵਾਲੇ ਸਨ, ਉਹਨਾਂ ਦੋਵਾਂ ਨੂੰ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਸ ਦੇ ਵਿੱਚ 704 ਗ੍ਰਾਮ ਹੈਰੋਇਨ ਜਿਹੜੀ ਇਹਨਾਂ ਨੇ ਬਰਾਮਦ ਕੀਤੀ ਸੀਗੀ। ਜਦੋਂ ਇਹਨਾਂ ਦੋਸ਼ੀਆਂ ਦੀ ਅੱਗੇ ਮਜ਼ੀਦ ਪੁੱਛਗਿੱਛ ਕੀਤੀ ਗਈ, ਉਸ ਪੁੱਛਗਿੱਛ ਦੌਰਾਨ ਇੱਕ ਹੋਰ ਦੋਸ਼ੀ ਸਾਹਿਬ ਸਿੰਘ ਸਾਬਾ ਵਾਸੀ ਖਾਸਾ ਕਲੋਨੀ ਦਾ ਜਿਹੜਾ ਉਸ ਦੇ ਵਿੱਚ ਨੋਮੀਨੇਟ ਹੋਇਆ। ਸਾਬੇ ਨੂੰ ਇਸ ਪੁਲਿਸ ਪਾਰਟੀ ਨੇ ਜਿਹੜਾ ਵਾ ਅਰੈਸਟ ਕੀਤਾ। ਇਸ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਵਿਦੇਸ਼ੀ ਜਿਹੜੇ ਗਲੌਕ ਪਿਸਟਲ ਆ, ਜਿਹੜੇ ਮੇਡ ਇਨ ਆਸਟਰੀਆ, ਉਹ ਜਿਹੜੇ ਤਿੰਨ ਇਹਨਾਂ ਨੇ ਉਸ ਤੋਂ ਰਿਕਵਰ ਕੀਤੇ ਨੇ। ਇਹ ਸਾਰਾ ਨੈਟਵਰਕ ਜਿਹੜਾ ਹੈ, ਇਹ ਬਾਹਰ ਬੈਠਾ, ਮਲੇਸ਼ੀਆ 'ਚ ਬੈਠਾ ਗੌਰਵ ਉਰਫ ਗੋਰਾ ਪੁੱਤਰ ਹਰਜੀਤ ਸਿੰਘ, ਜਿਹੜਾ ਪਿੰਡ ਕੌਂਕੇ ਦਾ ਆ, ਜਿਹੜਾ ਇਸ ਵਕਤ ਮਲੇਸ਼ੀਆ ਦੇ ਵਿੱਚ ਆ, ਉਹ ਇਸ ਨੂੰ ਰਨ ਕਰ ਰਿਹਾ ਸੀਗਾ। ਇਸ ਦੇ ਜਿਹੜੇ ਗੋਰੇ ਦੇ ਲਿੰਕ ਆ, ਉਹ ਪਾਰ ਪਾਕਿਸਤਾਨ ਦੇ ਨਾਲ ਸਮਗਲਰਾਂ ਦੇ ਨਾਲ ਸਨ, ਜਿਹੜਾ ਉੱਥੋਂ ਇਹ ਹਥਿਆਰ ਅਤੇ ਹੈਰੋਇਨ ਜਿਹੜੀ ਆ ਦੋਵਾਂ ਦੀ ਸਪਲਾਈ ਇਹਨਾਂ ਦੇ ਥਰੂ ਕਰਦਾ ਸੀਗਾ। ਇਸ ਸਪਲਾਈ ਨੂੰ ਇਹ ਵੱਖ-ਵੱਖ ਥਾਵਾਂ ਤੋਂ ਜਿਹੜਾ ਚੁੱਕ ਕੇ ਅੱਗੇ ਜਿਹੜਾ ਇਸ ਨੂੰ ਡਿਸੈਮੀਨੇਟ ਕਰਦੇ ਸਨ। ਇਸ ਦੇ ਵਿੱਚ ਇਹਨਾਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਤੱਕ ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ 704 ਗ੍ਰਾਮ ਹੈਰੋਇਨ ਅਤੇ ਤਿੰਨ ਜਿਹੜੇ ਪਿਸਟਲ ਜਿਹੜੇ ਰਿਕਵਰ ਹੋਏ ਹਨ। ਜਿਹੜੇ ਦੋਸ਼ੀ ਸਾਡੇ ਕੋਲ ਇਸ ਵਕਤ ਪੁਲਿਸ ਰਿਮਾਂਡ ਤੇ ਹਨ ਤੇ ਇਹਨਾਂ ਦੀ ਅੱਗੇ ਪੁੱਛਗਿੱਛ ਕਰਕੇ ਜਿਹੜਾ ਇਸ ਨੈਟਵਰਕ ਨੂੰ ਸਾਰਾ ਜਿਹੜਾ ਬੇਪਰਤ ਕੀਤਾ ਜਾਵੇਗਾ।
ਪਿੰਡ ਭਰਾੜੀਵਾਲ ਗੁਰਦੁਆਰਾ ਸਾਹਿਬਜ਼ਾਦਾ ਜੁਝਾਰ ਸਿੰਘ ਵਿਖੇ ਨੀਲੇ ਕਾਰਡਾਂ ਸੰਬੰਧੀ ਕੈਂਪ ਲਗਾਇਆ ਗਿਆ। ਇਸ ਮੌਕੇ ਓਮ ਪ੍ਰਕਾਸ਼ ਸੋਨੀ, ਵਿਕਾਸ ਸੋਨੀ ਉਚੇਚੇ ਤੌਰ ਤੇ ਹਾਜ਼ਰ ਹੋਏ। ਨਾਲ ਹੀ ਮੋਹਨਦੀਪ ਸਿੰਘ, ਪ੍ਰੇਮ ਸਿੰਘ, ਲਖਬੀਰ ਸਿੰਘ ਬਿੱਲਾ, ਕਮਲ ਬਲਵਾਲ, ਗੁਰਮੇਜ ਸਿੰਘ ਸਮਰਾ ਹਾਜ਼ਰ ਸਨ।
ਅੱਜ ਕੈਂਪ ਲਾਇਆ ਸਾਡੇ ਵਰਕਰਾਂ ਨੇ ਇੱਥੇ, ਜਿਹੜੇ ਇੱਕ ਦੇ ਪੀਲੇ ਕਾਰਡਾਂ ਦੇ ਫਾਰਮ ਭਰੇ ਨੇ ਇਹਨਾਂ, ਦੂਜਾ ਜਿਹੜੇ ਬਾਲਿਆਂ ਦੀਆਂ ਛੱਤਾਂ ਲੋਕਾਂ ਦੀਆਂ ਹੁਣ ਮੀਂਹਾਂ ਨਾਲ ਡਿੱਗ ਪਈਆਂ ਨੇ ਜਾਂ ਖਰਾਬ ਨੇ, ਉਹਨਾਂ ਦੇ ਫਾਰਮ ਇਹਨਾਂ ਭਰੇ ਨੇ। ਸੋ ਮੈਂ ਵੀ ਇੱਥੇ ਆਇਆ। ਸੋ ਅਸੀਂ ਉਸ ਵੇਲੇ ਅਸੀਂ ਸਾਰੇ ਕਾਰਡ ਬਣਾਏ ਸੀ, ਇਹਨਾਂ ਨੇ ਸਾਰੇ ਕੱਟਤੇ, ਕਿਸੇ ਨੂੰ ਕਣਕ ਨਹੀਂ ਮਿਲਦੀ, ਕਿਸੇ ਨੂੰ ਰਾਸ਼ਨ ਨਹੀਂ ਮਿਲਦਾ, ਇੰਨਾ ਮਾੜਾ ਹਾਲ ਆ ਹੁਣ।
ਇੱਥੇ ਜੀ ਸਾਡੇ ਪਿੰਡ ਭਰਾੜੀਵਾਲ ਵਿਖੇ ਜਿਨ੍ਹਾਂ ਦੇ ਨੀਲੇ ਕਾਰਡ ਕੱਟੇ ਗਏ ਸੀ ਜਾਂ ਨਵੇਂ ਬਣਨੇ ਸੀ ਕਿ ਜਾਂ ਆਪਣੇ ਬਾਲੇ ਛੱਤਾਂ ਵਾਲੇ ਫਾਰਮ ਭਰੇ ਗਏ ਸੀ, ਤੋ ਉਹਨਾਂ ਦੇ ਪ੍ਰੋਗਰਾਮ 'ਚ ਸੋਨੀ ਸਾਹਿਬ, ਓਮ ਪ੍ਰਕਾਸ਼ ਸੋਨੀ ਜੀ, ਵਿਕਾਸ ਸੋਨੀ ਜੀ, ਉਹ ਇੱਥੇ ਆਏ। ਉਹਨਾਂ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿਨ੍ਹਾਂ ਦੇ ਨੀਲੇ ਕਾਰਡ ਕੱਟੇ ਗਏ, ਉਹਨਾਂ ਦੇ ਨੀਲੇ ਕਾਰਡ ਬਣਾਏ ਜਾਣਗੇ।
7 ਸਤੰਬਰ ਨੂੰ ਸ਼੍ਰੀ ਗਣੇਸ਼ ਮਹਾਰਾਜ ਉਤਸਵ ਸ਼ੁਰੂ ਹੋ ਰਿਹਾ ਹੈ, ਜਿਸ ਦੇ ਸਬੰਧ ਵਿੱਚ ਗਣਪਤੀ ਮਹਾਰਾਜ ਦੀ ਪੂਜਾ ਆਰਾਧਨਾ ਕਰਨ ਲਈ ਸ਼ਰਧਾਲੂ ਬਾਜ਼ਾਰਾਂ ਵਿੱਚ ਪਹੁੰਚ ਕੇ ਗਣੇਸ਼ ਮਹਾਰਾਜ ਜੀ ਦੇ ਮਿੱਟੀ ਦੇ ਬਣੇ ਸਵਰੂਪਾਂ ਦੀ ਖਰੀਦਦਾਰੀ ਕਰ ਰਹੇ ਹਨ। ਇਸ ਸਬੰਧ ਵਿੱਚ ਸਾਡੀ ਫਾਸਟਵੇ ਨਿਊਜ਼ ਟੀਮ ਵੱਲੋਂ ਕੱਚੀ ਮਿੱਟੀ ਦੇ ਸਵਰੂਪਾਂ ਨੂੰ ਵੇਚਣ ਵਾਲੇ ਦੁਕਾਨਦਾਰ ਨਾਲ ਗੱਲਬਾਤ ਕੀਤੀ ਗਈ।
ਕਾਫੀ ਬੁਕਿੰਗ ਹੋ ਰਹੀ ਹੈ। ਜਿੰਨੇ ਗਣੇਸ਼ ਲੱਗੇ ਹੋਏ ਨੇ, ਸਾਰੇ ਨੇ ਪਰਚੀਆਂ ਗਈਆਂ ਬੱਜੀਆਂ, ਕੋਈ ਬੁੱਕ ਕਰਾਇਆ ਹੈ, ਐਡਵਾਂਸ ਹੀ ਬੁਕਿੰਗ ਹੋ ਜਾਂਦੀ ਹੈ। 7 ਤਰੀਕ ਨੂੰ ਸਾਰਿਆਂ ਨੇ ਆ ਕੇ ਸਾਡੇ ਕੋਲ ਲੈ ਜਾਣੇ ਨੇ। ਜਿੰਨੇ ਵੀ 7 ਤਰੀਕ ਨੂੰ ਗਣੇਸ਼ ਲੈਣਾ, ਰੈੱਡ ਕੱਪੜਾ 2.25 ਮੀਟਰ ਦਾ ਪਲੱਸ ਪ੍ਰਸ਼ਾਦ ਸਮੇਤ ਸਾਡੇ ਕੋਲ ਆਉਣ ਤੇ ਆਪਣਾ ਗਣੇਸ਼ ਲੈ ਕੇ ਜਾਣ। ਤੇ ਜੀ ਪਿਛਲੇ ਸਾਲ ਦੇ ਰੇਟ ਹੈਗੇ ਆ, ਸਟਾਰਟਿੰਗ ਗਣੇਸ਼ ਕੋਈ ਪਿਓਰ ਕੱਚੀ ਮਿੱਟੀ ਦਾ ਜਿਹੜਾ ਹੋਏਗਾ, ਉਹ 500 ਰੁਪਏ ਸਟਾਰਟਿੰਗ ਹੈ ਤੇ 4500 ਤੱਕ ਗਣੇਸ਼ ਹੈਗਾ ਹੈ। ਇਹ 'ਚ ਸਾਡੇ ਪੀਓਪੀ ਦਾ ਕੋਈ ਇਹ 'ਚ ਕੰਮ ਨਹੀਂ ਹੈਗਾ, ਨਾ ਪੀਓਪੀ ਦਾ ਕੋਈ ਗਣੇਸ਼ ਮਿਲਣਾ ਸਾਡੇ ਕੋਲ। ਪੀਓਪੀ ਜਿਹੜੀ ਆ ਬਣਦੀ ਹੈ ਬਾਰ-ਬਾਰ ਸਾਈਡ ਤੇ, ਜਾਂ ਨਿਊ ਅੰਮ੍ਰਿਤਸਰ ਲਾ ਲਓ ਜਾਂ ਸ਼ਿਵਾਲੇ ਵਾਲੇ ਪਾਸੇ ਲਾ ਲਓ, ਇੱਧਰ ਪੀਓਪੀ ਦਾ ਗਣੇਸ਼ ਵਿਕਦਾ। ਸਾਡੇ ਕੋਲ ਪਿਓਰ ਮਿੱਟੀ ਦੇ ਕੱਚੇ ਗਣੇਸ਼ ਮਿਲਨੇ ਆ। ਅਸੀਂ ਖੁਦ ਘੁਮਿਆਰ ਆ, ਸਾਨੂੰ ਪਤਾ ਇਹ ਵੈਰਾਈਟੀ ਕੀ ਹੁੰਦੀ ਹੈ। ਗੁਰਦੁਆਰਾ ਬਾਬਾ ਦੀਪ ਸਿੰਘ ਦੇ ਪਹਿਲੇ ਹੀ ਸ਼ਹੀਦਾਂ ਦੇ ਰੋਡ ਦੇ ਉੱਪਰ ਲਾਡੀ ਘੁਮਿਆਰ ਦੀ ਕਿਸੇ ਕੋਲ ਦੁਕਾਨ ਹੈ ਸਾਡੀ।
ਮੈਂ ਆਪਣੇ ਪਰਿਵਾਰ ਨਾਲ ਆਈ ਹਾਂ ਕੱਚੀ ਮਿੱਟੀ ਦੇ ਗਣੇਸ਼ ਜੀ ਮੂਰਤੀ ਲੈਣ, ਕਿਉਂਕਿ ਆਪਾਂ ਹਰ ਸਾਲ ਲੈਂਦੇ ਹਾਂ ਤੇ ਅੱਜ ਮੈਂ ਉਹੀ ਲੈਣ ਆਈ ਹਾਂ। ਕੱਚੀ ਮਿੱਟੀ ਦੇ ਆਪਾਂ ਆਰਾਮ ਨਾਲ ਵਿਸਰਜਨ ਕਰ ਸਕਦੇ ਹੈਗੇ ਹਾਂ ਤੇ ਇਹ ਸਿਰਫ ਐਸੇ ਦੁਕਾਨ ਤੋਂ ਮਿਲਦੇ ਨੇ। ਵਧੀਆ ਅਨਾਦਰ ਵੱਖਰਾ ਹੁੰਦਾ ਵਾ, ਨਾਲੇ ਗਾਰਬੇਜ ਵੱਖਰਾ ਫੈਲਦਾ ਹੈਗਾ ਵਾ, ਪੋਲਿਊਸ਼ਨ ਹੁੰਦਾ ਵਾ ਉਹਦੇ ਨਾਲ। ਅਗਰ ਆਪਾਂ ਕੱਚੀ ਮਿੱਟੀ ਦਾ ਲਵਾਂਗੇ, ਉਹ ਪਾਣੀ ਵਿੱਚ ਖੁਰ ਜਾਏਗਾ ਤੇ ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋਏਗਾ ਤੇ ਆਪਣਾ ਵਿਸਰਜਨ ਵੀ ਹੋ ਜਾਏਗਾ।
ਪ੍ਰਿਥਮੇ ਗੁਰਾਂ ਜੀ ਕੋ ਵੰਦਨਾ, ਦਿੱਤੀ ਆਦਿ ਗਣੇਸ਼, ਇਹ ਮਾਈ ਮੇਰੀ ਸ਼ਾਰਦਾ ਮੇਰੇ ਕਾਰਜ ਕਰੋ ਹਮੇਸ਼। ਹਿੰਦੁਸਤਾਨ ਗੁਰੂਆਂ ਪੀਰਾਂ ਦੀ ਜਿੱਥੇ ਧਰਤੀ ਹੈ, ਸਾਧੂ ਸੰਤ ਮਹਾਤਮਾ ਦੀ ਧਰਤੀ ਹੈ, ਇੱਥੇ ਹਰ ਤਿਉਹਾਰ ਬੜੇ ਹੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ। ਜੇ ਗੱਲ ਕਰ ਲਈਏ 7 ਸਤੰਬਰ ਦੀ, ਗਣਪਤੀ ਮਹਾਰਾਜ ਦਾ ਜਿਹੜਾ ਉਤਸਵ ਆ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਗਣੇਸ਼ ਮਹਾਰਾਜ ਦੇ ਜਿਹੜੇ ਸਰੂਪ ਹੈ ਬਾਜ਼ਾਰਾਂ ਦੇ ਵਿੱਚ ਆ ਚੁੱਕੇ ਨੇ। ਪਰ ਸਭ ਤੋਂ ਵੱਡੀ ਜੇ ਗੱਲ ਕਰ ਲਈਏ, ਕੱਚੀ ਮਿੱਟੀ ਦੇ ਜਿਹੜੇ ਸਰੂਪ ਨੇ ਗਣੇਸ਼ ਮਹਾਰਾਜ ਜੀ ਦੇ, ਮੇਰੇ ਬਿਲਕੁਲ ਹੱਥ 'ਚ ਤੁਸੀਂ ਦੇਖ ਰਹੇ ਤੇ ਬੈਕ ਸਾਈਡ ਤੇ ਕਿੰਨੇ ਗਣੇਸ਼ ਮਹਾਰਾਜ ਦੇ ਸਰੂਪ ਦਿਖ ਰਹੇ ਨੇ, ਤੇ ਬਿਲਕੁਲ ਹੀ ਕੱਚੀ ਮਿੱਟੀ ਦੇ ਸਰੂਪ ਨੇ ਤੇ ਲੋਕਾਂ ਦੀ ਪੂਜਾ ਆਰਾਧਨਾ ਜਿਹੜੀ ਹੈਗੀ ਹੈ ਬਿਲਕੁਲ ਸ਼ੁੱਧ ਹੋ ਜਾਂਦੀ ਹੈ ਜੇ ਕੱਚੀ ਮਿੱਟੀ ਦੇ ਗਣੇਸ਼ ਹੀ ਵਰਤਣ ਤੇ।
ਗਣੇਸ਼ ਮਹਾਰਾਜ ਦਾ ਸਰੂਪ ਲੈ ਕੇ ਜਾਣ। ਕਾਰਨ ਹੈ ਕਿ ਪੀਓਪੀ ਜਿਹੜੇ ਸਰੂਪ ਨੇ ਉਹ ਪਾਣੀ 'ਚ ਖੁਰਦੇ ਨਹੀਂ, ਅਨਾਦਰ ਵੀ ਹੁੰਦਾ, ਤੇ ਲੋਕਾਂ ਨੂੰ ਚਾਹੀਦਾ ਹੈ ਕਿ ਗਣੇਸ਼ ਮਹਾਰਾਜ ਦਾ ਜਿਹੜਾ ਸਰੂਪ ਹੈ ਕੱਚੀ ਮਿੱਟੀ ਦਾ ਹੀ ਲੈ ਕੇ ਜਾਣ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਜਲੰਧਰ ਡਿਵੀਜ਼ਨ ਦੇ ਡਿਪਟੀ ਕਮਿਸ਼ਨਰ ਪ੍ਰਦੀਪ ਸੱਭਰਵਾਲ ਭਗਵਾਨ ਵਾਲਮੀਕੀ ਆਸ਼ਰਮ ਵਿਖੇ ਨਤਮਸਤਕ ਹੋਏ ਅਤੇ ਨਵੀਂ ਜ਼ਿੰਮੇਵਾਰੀ ਮਿਲਣ ਤੇ ਭਗਵਾਨ ਵਾਲਮੀਕੀ ਜੀ ਦਾ ਧੰਨਵਾਦ ਕੀਤਾ। ਇਸ ਮੌਕੇ ਧੂਣਾ ਸਾਹਿਬ ਟਰਸਟ ਵੱਲੋਂ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਵੱਲੋਂ ਉਹਨਾਂ ਨੂੰ ਵਧਾਈ ਦਿੰਦਿਆਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਡਾਕਟਰ ਰਾਜੂ ਚੌਹਾਨ, ਸਿਕੰਦਰ ਚੌਹਾਨ, ਸੰਨੀ ਪ੍ਰਧਾਨ, ਸੰਤ ਰੂਪ ਲਾਲ ਸਮੇਤ ਵੱਡੀ ਗਿਣਤੀ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਹਾਜ਼ਰ ਸਨ।
ਅੱਜ ਦਾ ਮੇਰਾ ਜਿਹੜੀ ਅੰਮ੍ਰਿਤਸਰ ਦੀ ਫੇਰੀ ਹੈ, ਉਹ ਪਿਓਰਲੀ ਰਿਲੀਜੀਅਸ ਫੇਰੀ ਹੈ। ਉਸ ਦੇ ਵਿੱਚ ਮੈਂ ਭਗਵਾਨ ਵਾਲਮੀਕੀ ਮਹਾਰਾਜ ਦੇ ਦਰਸ਼ਨ ਕਰਨ ਦੇ ਲਈ, ਉਹਨਾਂ ਨੂੰ ਨਤਮਸਤਕ ਹੋਣ ਦੇ ਲਈ ਮੈਂ ਅੰਮ੍ਰਿਤਸਰ 'ਚ ਆਇਆ ਹਾਂ। ਅੱਜ ਭਗਵਾਨ ਵਾਲਮੀਕੀ ਤੀਰਥ 'ਤੇ ਆ ਕੇ ਮੈਨੂੰ ਪ੍ਰਭੂ ਦੀਆਂ ਖੁਸ਼ੀਆਂ ਪ੍ਰਾਪਤ ਹੋਈਆਂ ਹੈ, ਉਹਨਾਂ ਦਾ ਮੈਨੂੰ ਆਸ਼ੀਰਵਾਦ ਮਿਲਿਆ ਤਾਂ ਕਿ ਮੈਂ ਹੋਰ ਤਗੜਾ ਹੋ ਕੇ ਆਪਣੇ ਸਮਾਜ ਦੀ, ਸਮੂਹ ਸਮਾਜ ਦੀ, ਲੋਕਾਂ ਦੀ ਸੇਵਾ ਕਰ ਸਕਾਂ। ਜਿੱਥੇ ਸਾਰਿਆਂ ਨੂੰ ਇਹ ਗੱਲ ਦਾ ਪਤਾ ਹੈ, ਡਾਕਟਰ BR Ambedkar ਸਾਹਿਬ, ਜਿਨ੍ਹਾਂ ਦੀ ਬਦੌਲਤ ਹੀ ਜਿਹੜੇ ਸ਼ਡਿਊਲ ਕਾਸਟ ਸਮਾਜ ਦੇ ਬੱਚੇ ਹੈ, ਅੱਗੇ ਪੜ੍ਹਨ ਦੇ ਵਿੱਚ, ਅੱਗੇ ਵਧਣ ਦੇ ਵਿੱਚ ਕਾਮਯਾਬ ਹੋਏ ਹੈ। ਉਹਦੇ ਲਈ ਬਿਲਕੁਲ ਮੈਂ ਜਿੱਦਾਂ ਇਹਨਾਂ ਨੂੰ ਕਿਹਾ ਕਿ ਇਹਨਾਂ ਸਾਰੀਆਂ ਗੱਲਾਂ ਦਾ ਹੈ ਕੀ, ਇਹਨਾਂ ਸਾਰੀਆਂ ਗੱਲਾਂ ਦਾ ਇੱਕੋ ਹੀ ਹੱਲ ਹੈ, ਐਜੂਕੇਸ਼ਨ। ਸਾਡੀਆਂ ਸਾਰੀਆਂ ਜਿੰਨੀਆਂ ਬੁਰਾਈਆਂ ਹੈ, ਕਿਉਂਕਿ ਜਿਹੜਾ ਮੇਰਾ ਸਮਾਜ ਹੈ ਉਸ ਦੇ ਵਿੱਚ ਪੜ੍ਹਾਈ ਦੀ ਬੜੀ ਘਾਟ ਹੈ, ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ, ਆਪਾਂ ਆਪਣੇ ਆਪਣੇ ਬੱਚਿਆਂ ਨੂੰ ਪੜ੍ਹਾਈਏ।
ਅੱਜ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਸਾਡੀ ਕੌਮ ਦੇ ਹੀਰੇ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਨਤਮਸਤਕ ਹੋਣ ਵਾਸਤੇ ਆਏ ਨੇ, ਜਿੰਨੇ ਕਦਮ ਚੱਲ ਕੇ ਆਏ ਨੇ, ਪਰਮਾਤਮਾ ਵਾਲਮੀਕ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਦਾ ਜੋ ਫਲ ਮਿਲਿਆ ਹੈ, ਜੋ ਸਤਿਕਾਰ ਮਿਲਿਆ ਹੈ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਸਾਡੀ ਕੌਮ ਦੇ ਸਿਤਾਰਿਆਂ ਨੂੰ ਹੋਰ ਚਾਰ ਚੰਦ ਲਾਏ। ਸੱਭਰਵਾਲ ਜੀ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਿਮਾਚਲ ਪ੍ਰਦੇਸ਼ ਨਿਸ਼ਕਾਮ ਸਭਾ ਅੰਮ੍ਰਿਤਸਰ ਵੱਲੋਂ ਜਨਮ ਅਸ਼ਟਮੀ ਦੇ ਸਬੰਧ ਵਿੱਚ ਨੰਦ ਉਤਸਵ ਦਾ ਆਯੋਜਨ ਹਿਮਲੋਕ ਮੰਦਿਰ ਫਤਿਹ ਸਿੰਘ ਕਲੋਨੀ ਵਿਖੇ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਭਾਗ ਲਿਆ। ਇਸ ਮੌਕੇ ਓਮ ਪ੍ਰਕਾਸ਼ ਸੋਨੀ, ਵਿਕਾਸ ਸੋਨੀ, ਬੱਬਰ ਜੀ, ਕਮਲ ਪਹਿਲਵਾਨ ਹਾਜ਼ਰ ਸਨ।
ਕੁੱਤੇ ਨੂੰ ਘੁਮਾਉਣ ਵਾਸਤੇ ਲੈਣ ਗਏ ਇੱਕ ਨੌਜਵਾਨ ਨੂੰ ਗਲੀ ਵਿੱਚ ਰਹਿਣ ਵਾਲੇ ਇੱਕ ਲੜਕੇ ਵੱਲੋਂ ਕੁੱਟਮਾਰ ਕਰਕੇ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਸ ਦੀ ਮਾਂ ਨੇ ਕਿਹਾ ਕਿ ਉਸ ਦਾ ਮੁੰਡਾ ਕੁੱਤੇ ਨੂੰ ਘੁਮਾਉਣ ਵਾਸਤੇ ਲੈ ਕੇ ਗਿਆ ਸੀ ਕਿ ਨੌਜਵਾਨ ਨੇ ਉਸ ਨਾਲ ਲੜਾਈ ਕੀਤੀ। ਥਾਣਾ ਮੋਹਕਮਪੁਰਾ ਦੀ ਪੁਲਿਸ ਦੇ ਐਸਆਈ ਨੇ ਕਿਹਾ ਕਿ ਇਸ ਸਬੰਧ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਕੱਲ੍ਹ ਮੇਰਾ ਬੱਚਾ ਡੋਗੀ ਨੂੰ ਘੁਮਾਉਣ ਗਿਆ, ਕਦੀ ਉਹ ਜਾਂਦਾ ਵੀ ਨਹੀਂ, ਤੇ ਬਸ ਉਹ ਲੜਕੇ ਨੇ ਗਾਲ ਗਲੋਚ ਕੀਤੀ ਹੈ, ਬਸ ਇੰਨੀ ਗੱਲ ਤੋਂ ਲੜਾਈ ਹੋ ਗਈ ਉਹਦੀ। ਉਹਨੇ ਇੱਕਦਮ ਉਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਜਾੜ ਬੀਆਬਾਨ ਇਲਾਕਾ ਹੈਗਾ ਸੀ ਬੈਕ ਸਾਈਡ 'ਤੇ, ਉਹਨੇ ਉਹਨੂੰ ਡੰਡੇ ਡੁੰਡੇ ਪਹਿਲੇ ਮਾਰੇ, ਉੱਪਰੋਂ ਪਿੱਛੋਂ ਉਹਦੀ ਫੈਮਿਲੀ ਬੋਲਣਾ ਸ਼ੁਰੂ ਹੋ ਗਈ ਹੈ ਕਿ ਇਹਨੂੰ ਲੰਮੇ ਪਾ ਦਿਓ, ਇਹਦੀ ਲੱਤ ਕੁੱਟ ਦਿਓ, ਕਿਉਂਕਿ ਮੌਕੇ 'ਤੇ ਮੈਂ ਤਾਂ ਕੋਈ ਸੀ ਨਹੀਂ, ਉਹਨਾਂ ਦੀ ਫੈਮਿਲੀ ਸੀ। ਤੇ ਉਹਨੇ ਉਹਦੀ ਲੱਤ ਦੇ ਵਿੱਚ ਲੱਤ ਫਸਾ ਕੇ ਤੇ ਉਹਨੂੰ ਸੁੱਟ ਦਿੱਤਾ। ਬੇਟੇ ਮੇਰੇ ਦੀ ਲੱਤ ਤੋੜ ਦਿੱਤੀ, ਗੋਡਾ ਟੁੱਟ ਗਿਆ ਉਹਦਾ। ਤੇ ਇਹਦੀ ਮੰਗ ਇਹੋ ਹੀ ਹੈ ਕਿ ਇਸ ਮਸਲੇ ਨੂੰ ਆਰਾਮ ਨਾਲ ਦੇਖ ਕੇ ਸੁਲਝਾਇਆ ਜਾਏ। ਜਿਹੜਾ ਹੁਣ ਮੇਰੇ ਬੱਚੇ ਦਾ 3 ਮਹੀਨੇ ਦਾ ਕੰਮ ਵੀ ਖਤਮ ਹੋਇਆ, ਸਭ ਕੁਝ ਖਤਮ ਹੋਇਆ, ਮੇਰਾ ਬੱਚਾ ਤਾਂ ਮੰਜੇ 'ਤੇ ਪੈ ਗਿਆ।
ਇਹ ਰਿਸ਼ਵਤ ਮਹਾਜਨ ਜਿਹੜਾ ਜੀ, ਇਹ ਸ਼ਾਮ ਦੇ ਟਾਈਮ 7-8 ਵਜੇ ਲੈ ਕੇ ਕੁੱਤਾ ਲੈ ਕੇ ਘੁੰਮ ਰਿਹਾ ਸੀ ਤੇ ਜੋ ਕੁੱਤੇ ਨੇ ਉੱਥੇ ਰੇਤਾ ਦੇ ਲੈਟਰਿੰਗ ਕਰਤੀ ਤੇ ਉਹ ਲਾਗੇ ਸੁਰਿੰਦਰ ਸਿੰਘ ਦਾ ਮਕਾਨ ਬਣ ਰਿਹਾ ਸੀ। ਇਸੇ ਦੌਰਾਨ ਇਹਨਾਂ ਦਾ ਆਪਸੀ ਝਗੜਾ ਹੋ ਗਿਆ, ਜੋ ਰਿਸ਼ਵਤ ਮਹਾਜਨ ਦੇ ਗੋਡਾ ਫ੍ਰੈਕਚਰ ਹੋ ਗਿਆ, ਜਿਸ ਨੂੰ ਹਰਗੋਬਿੰਦ ਹਸਪੀਟਲ ਦਾਖਲ ਕਰਵਾਇਆ ਗਿਆ ਤੇ ਜੋ ਅਜੇ ਬਿਆਨ ਦੇਣ ਦੇ ਫਿੱਟ ਨਹੀਂ ਗਾ, ਜਿਹਦੇ ਬਿਆਨ ਦਿੱਤੇ ਉਹਦੇ ਬਣਦੀ ਕਾਰਵਾਈ, ਦੋਸ਼ੀ ਨੂੰ ਪਕੜ ਕੇ ਬਣਦੀ ਕਾਰਵਾਈ ਕੀਤੀ ਜਾਵੇਗੀ। ਦੋਸ਼ੀ ਦਾ ਨਾਂ ਕਹਿਣ ਦੇ ਮੁਤਾਬਕ ਸੁਰਿੰਦਰ ਸਿੰਘ ਦੱਸਿਆ ਜਾਂਦਾ ਜੀ। ਅਜੇ ਨਹੀਂ ਉਹਦੇ ਕਲੀਅਰ ਬਾਰੇ ਨਹੀਂ ਪਤਾ, ਜੋ ਵੀ ਕਲੀਅਰ ਹੋਊਗਾ ਉਹਨੂੰ ਪਕੜ ਕੇ ਉਹਦੀ ਬਣਦੀ ਮਹਿਕਮਾ ਕਾਰਵਾਈ ਕਰਤੀ ਜਾਊਗੀ।
ਪ੍ਰਦੀਪ ਸੱਭਰਵਾਲ ਨੂੰ ਪੰਜਾਬ ਸਰਕਾਰ ਵੱਲੋਂ ਡਿਵੀਜ਼ਨਲ ਕਮਿਸ਼ਨਰ ਬਣਨ ਤੇ ਅੰਮ੍ਰਿਤਸਰ ਵਿੱਚ ਨਿੱਘਾ ਸਵਾਗਤ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਅਤੇ ਵੱਖ-ਵੱਖ ਵਾਲਮੀਕੀ ਭਾਈਚਾਰੇ ਦੀ ਜਥੇਬੰਦੀਆਂ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਸੁਰਿੰਦਰ ਟੋਨਾ, ਪਵਨ ਕੁਮਾਰ, ਲੱਕੀ ਭੱਟੀ, ਸਿਕੰਦਰ ਚੌਹਾਨ, ਓਮ ਪ੍ਰਕਾਸ਼ ਅਨਾਰੇ ਅਤੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਕਿ ਸਮਾਜ ਨੂੰ ਬਹੁਤ ਉੱਚੀ ਪਦਵੀ ਦੇ ਉੱਤੇ ਬਿਠਾ ਕੇ ਸੱਭਰਵਾਲ ਸਾਹਿਬ ਨੂੰ ਪੰਜਾਬ ਦੇ ਵਿੱਚ ਇੱਕ ਵਰਿਸ਼ਠ ਜਿਹੜੀ ਸੀਟ ਹੁੰਦੀ ਹੈ, ਉਹ ਦਿੱਤੀ ਗਈ ਹੈ ਔਰ ਮਾਨ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਪੂਰੇ ਸਮਾਜ ਵੱਲੋਂ। ਔਰ ਅੱਜ ਪੂਰਾ ਸਮਾਜ ਦੀਆਂ ਅਲੱਗ-ਅਲੱਗ ਜਥੇਬੰਦੀਆਂ ਸੱਭਰਵਾਲ ਸਾਹਿਬ ਨੂੰ ਮਾਨ ਸਨਮਾਨ ਦਿੱਤਾ ਹੈ।
ਪ੍ਰਦੀਪ ਸੱਭਰਵਾਲ ਜੀ, ਇਹ ਸਾਡੇ ਕੋਲ ਕਮਿਸ਼ਨਰ ਵੀ ਰਹੇ, ਸਾਡੇ ਕੋਲ ਅੰਮ੍ਰਿਤਸਰ ਡੀਸੀ ਵੀ ਰਹੇ। ਅੱਜ ਜੋ ਕੁਛ ਪੰਜਾਬ ਸਰਕਾਰ ਨੇ ਮਾਨ ਸਨਮਾਨ ਦਿੱਤਾ, ਸਾਡੀ ਸਾਰੀ ਕੌਮ ਦਾ ਸਿਰ ਉੱਚਾ ਕੀਤਾ ਗਿਆ ਔਰ ਇਸ ਤੋਂ ਵੱਡੀ ਹੋਰ ਕੋਈ ਸੀਟ ਨਹੀਂ ਹੈ ਜਿੱਥੇ ਇਹਨਾਂ ਨੂੰ ਨਵਾਜਿਆ ਗਿਆ।
ਇਸ ਕਰਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ।
ਔਰ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਹੈ ਕਿ ਪਰਮਾਤਮਾ ਇਸ ਤਰ੍ਹਾਂ ਹੀ ਸਾਡੇ ਜਿਹੜੇ ਲੋਕ ਨੇ, ਜਿਹੜੇ ਪੜ੍ਹੇ ਲਿਖੇ ਲੋਕ ਨੇ, ਉਹ ਅੱਗੇ ਆਉਣ, ਹਰ ਪੱਖ ਤੋਂ ਤਗੜੇ ਹੋਣ, ਰਾਜਨੀਤਿਕ ਤੌਰ ਤੇ ਵੀ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ। ਔਰ ਜੀ ਆਇਆਂ ਨੂੰ ਕਹਿੰਦੇ ਆ ਪ੍ਰਦੀਪ ਸੱਭਰਵਾਲ ਜੀ ਦਾ।
ਤਰਨਤਾਰਨ ਦੇਰ ਸ਼ਾਮ ਨੂੰ ਫੋਕਲ ਪੁਆਇੰਟ ਸਥਿਤ ਨਿਰਮਲ ਮਿਲਕ ਫੂਡਸ ਡੇਅਰੀ ਨੂੰ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ 1 ਕਰੋੜ ਰੁਪਏ ਤੋਂ ਵੱਧ ਨੁਕਸਾਨ ਹੋ ਗਿਆ ਹੈ, ਪਰ ਜਾਨੀ ਨੁਕਸਾਨ ਤੋਂ ਬਚ ਗਏ ਹਨ। ਮੌਕੇ ਤੇ ਫਾਇਰ ਬ੍ਰਿਗੇਡ ਵਿਭਾਗ ਦੀ ਦੋ ਗੱਡੀਆਂ ਨੇ ਬੜੀ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ।
ਭਾਜੀ, ਇਹ ਬੱਤੀ ਦੇ ਸਰਕਟ ਨਾਲ ਹੀ ਸਾਰਾ ਕੁਝ ਹੋਇਆ ਵਾ, ਨਾ ਲਾਈਟ ਨਾਲ ਹੀ ਅੱਗੇ ਗਿਆ ਵਾ ਪਲਾਂਟ ਦੇ ਵਿੱਚ, ਕਿਉਂਕਿ ਉੱਥੇ ਤੇ ਕੁਛ ਇੱਦਾਂ ਦਾ ਕੋਈ ਵਰਕਿੰਗ ਵਾਲਾ ਕੋਈ ਸਿਸਟਮ ਹੈ ਨਹੀਂ ਗਾ, ਕੋਈ ਲੱਗ ਆਪਣੇ ਆਪ ਲੱਗ ਜੇ। ਉਹ ਕੋਈ ਸ਼ਾਰਟ ਸਰਕਟ ਹੋਣ ਕਰਕੇ ਪੈਨਲ ਦੇ ਨਾਲ ਅੱਗੇ ਬੱਤੀ ਚਲੇ ਗਈ ਸਾਰੀ, ਉਹਦੇ ਨਾਲ ਸਾਰਾ ਕੁਝ ਡੈਮੇਜ ਹੋ ਗਿਆ। ਕੋਲਡ ਰੂਮ ਵਗੈਰਾ ਹੈਗੇ ਸੀਗੇ ਜਿਨ੍ਹਾਂ 'ਚ ਸਮਾਨ ਸਟੋਰ ਕਰਦੇ ਸੀ, ਉਹ ਸਾਰੇ ਅੱਗ ਫੜ ਲਈ ਉਹਨਾਂ ਨੇ, ਉਹ ਸਾਰੇ ਮੱਚ ਗਏ ਭਾਜੀ।
ਕੋਲਡ ਸਟੋਰ ਲੱਗੇ ਹੋਏ ਅੰਦਰ, ਇਹ ਸ਼ੋਰਟ ਸਰਕਟ ਹੋਣ ਕਰਕੇ ਜੀ ਸਾਰੀ ਅੱਗ ਮੱਚ ਗਈ। ਡੀਜ਼ਲ ਨੇ ਅੱਗ ਫੜ ਲਈ ਸਾਰੀ ਸ਼ੋਰਟ ਸਰਕਟ ਹੋਣ ਨਾਲ, ਤੇ ਬਹੁਤ ਜ਼ਿਆਦਾ ਕਰੋੜ ਤੋਂ ਪਲੱਸ ਹੀ ਜਿਹੜਾ ਨੁਕਸਾਨ ਹੋ ਗਿਆ। ਬਹੁਤ ਮਸ਼ੀਨਾਂ ਵੀ ਖਰਾਬ ਹੋ ਗਈਆਂ, ਸਾਰਾ ਕੁਝ ਹੀ ਡੈਮੇਜ ਹੋ ਗਿਆ, ਕੁਝ ਬਚਿਆ ਹੀ ਨਹੀਂ ਆ।
ਸਾਨੂੰ ਸਰ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਆਪਣੇ ਮਿਲਕ ਫੂਡ ਤੇ ਇੱਥੇ ਅੱਗ ਲੱਗ ਗਈ ਹੈ ਤਰਨਤਾਰਨ 110 ਨੰਬਰ ਪਲਾਟ ਦੇ ਵਿੱਚ, ਤੇ ਅਸੀਂ ਮੌਕੇ ਤੇ ਆਣ ਕੇ ਵੇਖਿਆ ਅੱਗ ਕਾਫੀ ਸੀ। ਸਾਡੀਆਂ ਦੋਵੇਂ ਗੱਡੀਆਂ ਆਈਆਂ ਵਾ ਤੇ ਦੋਵਾਂ ਗੱਡੀਆਂ ਦੇ ਨਾਲ ਹੁਣ ਅਸੀਂ ਅੱਗ ਤੇ ਕਾਬੂ ਪਾ ਲਿਆ, ਅੱਗ ਪੂਰੀ ਤਰ੍ਹਾਂ ਕਾਬੂ ਦੇ ਵਿੱਚ ਆ।
ਅੱਜ ਅਚਾਨਕ ਹੁਣੇ ਹੁਣੇ ਪਤਾ ਲੱਗਾ, ਧੂੰਆਂ ਨਿਕਲਦਾ ਵੇਖਿਆ ਤੇ ਅਸੀਂ ਭੱਜ ਕੇ ਇੱਥੇ ਆਏ ਆ। ਨਾਲ ਹੀ ਸਾਡੇ ਓਨੇ ਚਿਰ ਨੂੰ ਫਾਇਰ ਬ੍ਰਿਗੇਡ ਨੂੰ ਵੀ ਕਰ ਦਿੱਤਾ ਇਨਫੋਰਮ, ਉਹ ਵੀ ਆ ਗਈ ਆ। ਫੈਕਟਰੀ ਸੀ ਦੁੱਧ ਦੀ, ਦੁੱਧ ਦੀ ਫੈਕਟਰੀ ਦੇ ਵਿੱਚ ਅੱਗ ਲੱਗੀ ਆ ਤੇ ਅੱਗੇ ਹੁਣ ਜੋ ਸਾਹਮਣੇ ਆਵੇਗਾ ਉਹਦੇ ਮੁਤਾਬਕ ਵੇਖਾਂਗੇ। ਅੱਗ ਤੇ ਕੰਟਰੋਲ ਕਰ ਲਿਆ ਗਿਆ।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ 30 ਬੋਰ ਗਲੋਕ ਪਿਸਟਲ ਅਤੇ ਇੱਕ ਮੋਟਰਸਾਈਕਲ ਸਮੇਤ ਇੱਕ ਦੋਸ਼ੀ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ। ਇੰਸਪੈਕਟਰ ਅਮਨਦੀਪ ਸਿੰਘ ਨੂੰ ਪੁਲਿਸ ਥਾਣਾ ਲੋਪੋਕੇ ਵਿਖੇ ਬਤੌਰ ਥਾਣਾ ਮੁਖੀ ਕੀਤਾ ਗਿਆ ਨਿਯੁਕਤ। ਇਹ ਤੇ ਕੁਝ ਹੋਰ ਖਬਰਾਂ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪੁਲਿਸ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵੱਲੋਂ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਵਿੱਚ ਨਵੀਆਂ ਤਾਇਨਾਤੀਆਂ ਕੀਤੀਆਂ ਗਈਆਂ ਹਨ, ਜਿਸ ਤਹਿਤ ਇੰਸਪੈਕਟਰ ਅਮਨਦੀਪ ਸਿੰਘ ਨੂੰ ਪੁਲਿਸ ਥਾਣਾ ਲੋਪੋਕੇ ਵਿਖੇ ਬਤੌਰ ਥਾਣਾ ਮੁਖੀ ਨਿਯੁਕਤ ਕੀਤਾ ਗਿਆ ਹੈ। ਇਸ ਮੌਕੇ ਪੁਲਿਸ ਥਾਣਾ ਲੋਪੋਕੇ ਦੇ ਨਵ ਨਿਯੁਕਤ ਇੰਸਪੈਕਟਰ ਨੇ ਸਮਾਜ ਵਿਰੋਧੀ ਅਤੇ ਨਸ਼ਾ ਸਮਗਲਰਾਂ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਅਸੀਂ ਪੰਜਾਬ ਪੁਲਿਸ ਵੱਲੋਂ ਜਿਹੜਾ ਵਾ ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ, ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜੋ ਹਦਾਇਤਾਂ ਹੋਈਆਂ, ਉਹਨਾਂ ਮੁਤਾਬਕ ਜਿਹੜਾ ਅਸੀਂ ਕੰਮ ਕਰਨਾ। ਸਭ ਤੋਂ ਪਹਿਲਾਂ ਜਿਹੜਾ ਨਸ਼ੇ ਨੂੰ ਜਿਹੜਾ ਵਾ ਸਭ ਤੋਂ ਪਹਿਲ ਦਿੱਤੀ ਜਾਊਗੀ। ਜਿੰਨੇ ਵੀ ਨਸ਼ੇ ਦੇ ਕਾਰੋਬਾਰੀ ਆ, ਉਹਨਾਂ ਤੇ ਸਖਤੀ ਨਾਲ ਨਕੇਲ ਕੱਸੀ ਜਾਊਗੀ, ਉਹਨਾਂ ਦੀਆਂ ਜਾਇਦਾਦਾਂ ਕੁਰਕ ਕਰਾਈਆਂ ਜਾਣਗੀਆਂ। ਇਸ ਤੋਂ ਇਲਾਵਾ ਜਿਹੜੇ ਹੋਰ ਵਿਅਕਤੀ ਨੇ ਕੋਈ ਹਥਿਆਰਾਂ ਦੀ ਸਮਗਲਿੰਗ ਜਾਂ ਜਿਨ੍ਹਾਂ ਕੋਲ ਨਜਾਇਜ਼ ਹਥਿਆਰ ਆ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾਊਗਾ। ਇਸ ਤੋਂ ਇਲਾਵਾ ਜਿਹੜਾ ਛੋਟੇ ਗਲੀ ਮੁਹੱਲੇ ਨੁੱਕੜ ਵਿੱਚ ਛੋਟੇ ਲੈਵਲ ਤੇ ਨਸ਼ੇ ਵੇਚਦੇ ਨੇ, ਇਹਨਾਂ ਨੂੰ ਵੀ ਪੂਰੀ ਨਕੇਲ ਕੱਸ ਕੇ ਜਿਹੜਾ ਵਾ ਕਾਬੂ ਕਰਕੇ ਸਖਤ ਤੋਂ ਸਖਤ ਸਜ਼ਾਵਾਂ ਦਵਾਈਆਂ ਜਾਣਗੀਆਂ। ਔਰ ਮੈਂ ਇਹ ਚਾਹੁੰਦਾ ਵੀ ਜਿੰਨੇ ਵੀ ਲੋਕ ਨੇ ਇਹਨਾਂ ਕੰਮਾਂ 'ਚ ਰੁੱਝੇ ਨੇ, ਉਹ ਆਪਣੇ ਆਪ ਨੂੰ ਸੁਧਾਰ ਕੇ ਮੁੱਖ ਧਾਰਾ 'ਚ ਆ ਜਾਣ। ਜੇਕਰ ਨਹੀਂ ਤਾਂ ਪੁਲਿਸ ਵੱਲੋਂ ਜਿਹੜਾ ਵਾ ਸਖਤੀ ਨਾਲ ਜਿਹੜਾ ਇਹ ਕੰਮ ਕੀਤਾ ਜਾਊਗਾ ਤੇ ਬਾਅਦ ਵਿੱਚ ਜਿਹੜਾ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਗੋਕੁਲ ਵਿਹਾਰ ਬਟਾਲਾ ਰੋਡ ਦੀ ਆਬਾਦੀ ਵਿੱਚ ਪਿਛਲੇ ਕੁਝ ਦਿਨਾਂ ਤੋਂ ਪਾਣੀ ਦੀ ਸਪਲਾਈ ਨਾ ਹੋਣ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੋਕੁਲ ਵਿਹਾਰ ਗਲੀ ਨੰਬਰ 4 ਦਾ ਟਿਊਬਵੈਲ ਖਰਾਬ ਹੋ ਚੁੱਕਿਆ ਹੈ ਅਤੇ ਇੱਕ ਟਿਊਬਵੈਲ ਜੋ ਕਿ ਬੀਤੇ ਦਿਨੀ ਵੀ ਬੰਦ ਹੋਇਆ ਪਿਆ ਹੈ, ਉਸ ਟਿਊਬਵੈਲ ਦੀ ਕੋਈ ਤਾਰ ਚੋਰੀ ਕਰਕੇ ਲੈ ਗਿਆ। ਲੋਕਾਂ ਨੇ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਇਸ ਸਮੱਸਿਆ ਤੋਂ ਛੁਟਕਾਰਾ ਦਿਵਾਇਆ ਜਾਵੇ।
ਮਹੀਨਿਆਂ ਤੋਂ ਲਗਾਤਾਰ ਇਹੀ ਹੋ ਰਿਹਾ, ਕਦੀ ਇਹ ਟਿਊਬ ਤੋਂ ਟਿਊਬਵੈੱਲ ਖਰਾਬ ਹੈਗਾ ਜੀ, ਦੂਜੇ ਟਿਊਬਵੈੱਲ ਤੋਂ ਆਉਂਦਾ ਪਿਆ। ਕਦੀ ਕਹਿੰਦੇ ਜੀ ਹੁਣ ਉਹ ਟਿਊਬਵੈੱਲ ਖਰਾਬ ਹੋ ਗਿਆ ਜੀ, ਹੁਣ ਪਾਣੀ ਨਹੀਂ ਆਉਣਾ। ਇਹ ਨਾ ਤੁਹਾਡੀ ਪ੍ਰੋਬਲਮ ਹੈ ਇਕੱਲੇ ਨਾ ਮੇਰੀ ਇਹ ਟਿਊਬ ਹੀ ਜੀ। ਅਧਿਕਾਰੀ ਜਿਹੜੇ ਅਧਿਕਾਰੀ ਕੋਲ ਜਾਂਦੇ, ਉਹ ਕਹਿੰਦੇ ਜੀ ਅੱਜ ਨਹੀਂ ਤੇ ਕੱਲ੍ਹ ਹੋ ਜਾਏਗਾ, ਕੱਲ੍ਹ ਨਹੀਂ ਪਰਸੋਂ ਹੋ ਜਾਏਗਾ। ਹੈ ਅੱਜ ਤੱਕ 1.5-2 ਮਹੀਨੇ 'ਚ ਪਰਸੋਂ ਨਹੀਂ ਆਈ, ਕੱਲ੍ਹ ਨਹੀਂ ਆਇਆ, ਹੁਣ ਕਦੋਂ ਆਣੀ ਹੈ ਉਹ? ਬਈ ਲੋਕਾਂ ਨੂੰ ਇਹ ਉਹ ਚਾਹੁੰਦੇ ਆ ਬਈ ਪਬਲਿਕ ਜਿਹੜੀ ਹੈ ਇੰਨੀ ਕੁ ਹਰਾਸ ਹੋ ਜਾਏ ਕਿ ਉਹ ਕਿਸੇ ਬਹਿ ਕੇ ਧਰਨਾ ਦੇਵੇ, ਭੁੱਖ ਹੜਤਾਲ ਕਰੇ, ਫਿਰ ਇਹ ਸੁਣਵਾਈ ਹੋਏਗੀ, ਯਾਨੀ ਕਿ।
ਸਮੱਸਿਆ ਜੀ ਪਾਣੀ ਦੀ ਸਮੱਸਿਆ, ਬਿਜਲੀ ਦੀ ਸਮੱਸਿਆ ਹੈਗੀ ਸੀ, ਚਲੋ ਉਹ ਤੇ ਇਸ ਵੇਲੇ ਹੱਲ ਹੋਈ ਹੈ। ਪਾਣੀ ਦੀ ਜਿਹੜੀ ਸਮੱਸਿਆ ਉਹ 2 ਮਹੀਨੇ ਤੋਂ ਉੱਪਰ ਹੋ ਕੇ ਆ ਰਹੀ ਹੈ, ਰੈਗੂਲਰ ਸਾਨੂੰ ਆ ਰਹੀ ਹੈ। ਇੱਕ ਦੋ ਘਰ ਦੇ ਵਿੱਚ ਜਿਨ੍ਹਾਂ ਦੇ ਘਰ ਸਮਰਸੀਬਲ ਲੱਗਾ, ਉਹਨਾਂ ਭਰਾਵਾਂ ਕੋਲੋਂ ਪਾਣੀ ਪੂਣੀ ਮੰਗ ਕੇ ਬਾਕੀ ਪੀਣ ਵਾਲਾ ਪਾਣੀ ਉਹ ਬੋਤਲ ਦੇ ਰਾਹੀਂ ਬਾਜ਼ਾਰੋਂ ਲੈ ਕੇ ਪੀਂਦੇ ਪਏ। ਕਿੰਨਾ ਚਿਰ ਗੁਜ਼ਾਰਾ ਕਰਨਗੇ?
ਪਾਣੀ ਦੀ ਇੱਥੇ ਬਹੁਤ ਸਮੱਸਿਆ ਹੈ। ਸਾਡੇ ਇੱਥੇ ਇੱਕ ਟੈਂਕਰ ਭੇਜਿਆ ਗਿਆ ਸੀ, 40-45 ਘਰ ਹੋਣ ਦੇ ਕਾਰਨ ਇੱਕ ਇੱਕ ਬਾਲਟੀ ਹਿੱਸੇ ਆਈ ਹੈ ਤੇ ਇਸ ਨਾਲ ਇੱਕ ਇੱਕ ਟੈਂਕਰ ਨਾਲ ਸਾਡੇ ਪਰ ਗਲੀ ਦੇ ਵਿੱਚ ਝਗੜਾ ਵੀ ਹੋਣ ਦਾ ਡਰ ਹੈ ਕਿ ਪਾਣੀ ਖਲੋਣ ਨਾਲ ਲੜ ਪੈਣ। ਇਸ ਕਰਕੇ ਇਸ ਦੀ ਸਮੱਸਿਆ ਹੱਲ ਕੀਤੀ ਜਾਵੇ।
ਵਿਰਸਾ ਵਿਹਾਰ ਵਿਖੇ ਅਨੁਰਾਧਾ ਮਹਾਜਨ ਅਤੇ ਕਪਿਲ ਮਹਾਜਨ ਦੀ ਅਗਵਾਈ ਹੇਠ ਆਪ ਆਏ ਬਹਾਰ ਆਏ ਮਿਊਜ਼ੀਕਲ ਫੈਮਿਲੀ ਸ਼ੋਅ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ chief guest Surabhi Verma, Punjab actor Shamsher Dhillon, anchor Sanjeev Puri, Pawan Vyas, Rekha Mehra ਹਾਜ਼ਰ ਹੋਏ।
काफ़ी लोगों को ये मैसेज भी मैं देती हूँ कि जो सिंगिंग है, संगीत है, ये भी हमारे मन और दिमाग को शांति देता है, तो इसको भी अपने जीवन में ज़रूर हमें ऐड करना चाहिए और बड़ा रिलैक्स मिलता है। और मैं कहती हूँ इनकी एसोसिएशन को सबको मदद भी करनी चाहिए।
ਹਿੰਦੁਸਤਾਨ ਦੀ ਹਸਤੀ ਕਿਸ਼ੋਰ ਕੁਮਾਰ ਜੀ ਨੂੰ ਅੱਜ ਯਾਦ ਕਰਨ ਵਾਸਤੇ ਅਸੀਂ ਸਾਰੇ ਆਪ ਆਏ ਬਹਾਰ ਆਏ ਔਰ ਐਸਵੀਐਮ ਗਰੁੱਪ ਵੱਲੋਂ ਆਰਗੇਨਾਈਜ਼ ਕੀਤਾ ਹੈ। ਤੇ ਅਸੀਂ ਇਹੀ ਦੁਆ ਕਰਦੇ ਕਿ ਇਸ ਤਰ੍ਹਾਂ ਇਹ ਹਰ ਵਾਰੀ ਆਪਣੇ ਦੇਸ਼ ਦਾ ਗੌਰਵ, ਜੋ ਵੀ ਸਾਡੇ ਕਿਸ਼ੋਰ ਜੀ ਜਾਂ ਰਫੀ ਜੀ ਜਾਂ ਮੁਕੇਸ਼ ਜੀ ਜਾਂ ਕੋਈ ਵੀ ਹੋਰ ਸਿੰਗਰ ਨੇ, ਉਹਨਾਂ ਦੇ ਪ੍ਰੋਗਰਾਮ ਕਰਾਉਂਦੇ ਰਹੀਏ।
Life care education welfare society ਦੇ ਵੱਲੋਂ ਚੇਅਰਮੈਨ ਦੀਪਕ ਸੂਰੀ, ਸਰਪ੍ਰਸਤ ਕੁੰਵਰ ਵਿਸ਼ਾਲ, ਪ੍ਰਧਾਨ ਕਸ਼ਮੀਰ ਸਹੋਤਾ ਰੂਪੇਸ਼ ਧਵਨ ਦੀ ਅਗਵਾਈ ਹੇਠ ਜੀਟੀ ਰੋਡ ਛੇਹਰਟਾ ਸਥਿਤ ਕੁੰਵਰ ਹਸਪਤਾਲ ਵਿਖੇ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਲਈ ਖੂਨਦਾਨ ਕੈਂਪ ਲਗਾਇਆ ਗਿਆ। ਇਸ ਦੌਰਾਨ ਖੂਨਦਾਨੀਆਂ ਨੇ ਭਾਰੀ ਉਤਸ਼ਾਹ ਵਿਖਾਇਆ ਅਤੇ ਖੂਨਦਾਨ ਕੀਤਾ ਅਤੇ 50 ਯੂਨਿਟ ਤੱਕ ਖੂਨ ਇਕੱਠਾ ਕੀਤਾ ਗਿਆ। ਇਸ ਕੈਂਪ ਦਾ ਉਦਘਾਟਨ ਸਾਬਕਾ ਜਨਰਲ ਸਕੱਤਰ ਭਾਜਪਾ ਐਸਵੀ ਕੇਵਲ ਕੁਮਾਰ, ਹਲਕਾ ਪੱਛਮੀ incharge Kumar Amit, traffic police incharge Daljit Singh, Mahavir Singh ਨੇ ਕੀਤਾ।
ਤੇ ਮੈਂ ਅੱਜ ਡਾਕਟਰ ਵਿਸ਼ਾਲ ਜੀ ਨੇ ਖੂਨਦਾਨ ਕੈਂਪ ਜਿਹੜਾ ਲਾਇਆ, ਸਾਡੀ ਜਿਹੜੀ ਸੁਸਾਇਟੀ ਇਹਨਾਂ ਦੀ ਕਿ ਲਾਈਫ ਕੇਅਰ ਵੈਲਫੇਅਰ ਸੁਸਾਇਟੀ, ਜਿਹੜਾ ਉਹਨਾਂ ਨੇ ਖੂਨਦਾਨ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਇੱਕ ਇੱਦਾਂ ਲਾਇਆ। ਇਹਨਾਂ ਨੇ ਮੈਨੂੰ ਦੱਸਿਆ ਕਿ ਇਹ ਸਪੈਸ਼ਲੀ ਉਨ ਬੱਚਿਆਂ ਲਈ ਹੈ ਜਿਨ੍ਹਾਂ ਨੂੰ ਹਰ ਮਹੀਨੇ ਜਿਹੜੇ ਥੈਲੇਸੀਮੀਆ ਦੇ ਜਿਹੜੇ ਪੇਸ਼ੈਂਟ ਹੈ, ਉਨ ਬੱਚਿਆਂ ਲਈ ਇਹ ਖੂਨ ਦਾਨ ਹੋ ਰਿਹਾ ਹੈ।
Life care education welfare society ਦੇ ਬੈਨਰ ਦੇ ਅੰਡਰ ਅਸੀਂ ਇੱਕ ਕੈਂਪ ਲਗਾ ਰਹੇ ਹਾਂ। ਜੋ ਇਹ ਕੈਂਪ ਹੈ, ਥੈਲੇਸੀਮੀਆ ਦੇ ਬੱਚਿਆਂ ਨੂੰ ਹੀ ਦੇਖ ਕੇ ਲਗਾਇਆ ਗਿਆ। ਅੰਮ੍ਰਿਤਸਰ ਦੇ ਵਿੱਚ 230 ਤੋਂ ਵੱਧ ਅਬਵ ਬੱਚੇ ਨੇ ਜਿਹੜੇ ਥੈਲੇਸੀਮੀਆ ਨਾਲ ਪੀੜਿਤ ਨੇ। ਉਹਨਾਂ ਨੂੰ ਹਰ ਮੰਥ, ਹਰ 20 ਡੇਜ਼ ਬਾਅਦ ਉਹਨਾਂ ਦਾ ਬਲੱਡ ਚੇਂਜ ਕੀਤਾ ਜਾਂਦਾ ਔਰ ਇਹਦੇ ਰਿਗਾਰਡਿੰਗ ਅਸੀਂ ਇਹ ਹੈਗਾ ਕਿ ਹਰ ਸਾਲ ਕੈਂਪ ਲਗਾਉਂਦੇ ਹਾਂ।
ਰਿਟਾਇਰਡ ਐਸਐਚਓ ਸੰਜੀਵ ਕੁਮਾਰ ਵੱਲੋਂ ਪੈਰਿਸ ਟਾਊਨ ਦੀਆਂ ਵੱਖ-ਵੱਖ ਗਲੀਆਂ ਵਿੱਚ ਲਾਈਟਸ ਲਗਵਾਈਆਂ ਗਈਆਂ ਅਤੇ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਗਿਆ।
ਤੇ ਉਹਨਾਂ ਨੇ ਦੇਖਿਆ ਕਿ ਇਸ ਗਲੀ ਵਿੱਚ ਮਤਲਬ ਕੋਈ ਲਾਈਟ ਨਹੀਂ ਲੱਗੀ ਹੋਈ। ਸਾਹਮਣੇ ਪਾਰਕ ਹੈ, ਉਹ ਪਾਰਕ ਦੇ ਵਿੱਚੋਂ ਮਤਲਬ ਕਿ ਸਰਕਾਰੀ ਝੂਲੇ ਲੱਗੇ ਬੱਚਿਆਂ ਦੇ ਖੇਲਣ ਵਾਸਤੇ। ਉਹ ਨਸ਼ੇੜੀ ਇੱਥੋਂ 2-3 ਦਿਨ ਹੋ ਗਏ ਆ, ਮਤਲਬ ਕਿ ਇੱਥੋਂ ਲਾਹ ਕੇ ਲੈ ਗਏ ਆ। ਫਿਰ ਇਹਨਾਂ ਨੇ ਇੱਕ ਇੱਕ ਲਾਈਟ ਸਾਡੀ ਫੈਕਟਰੀ ਦੇ ਬਾਹਰ ਤੇ ਇੱਕ ਸਾਹਮਣੇ ਪਾਰਕ ਦੇ ਵਿੱਚ ਦੋ ਲਾਈਟਾਂ ਲਗਾਈਆਂ ਤੇ ਦੋਵੇਂ ਲਾਈਟਾਂ ਮਤਲਬ ਕਿ ਚੱਲਦੀਆਂ ਪਈਆਂ ਬਿਲਕੁਲ।
ਸੱਚਖੰਡ ਵਾਸੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੀ 23ਵੀਂ ਬਰਸੀ ਬੜੀ ਸ਼ਰਧਾ ਨਾਲ ਮਨਾਈ ਗਈ। ਇਸ ਮੌਕੇ ਤੇ ਦੀਵਾਨ ਸਜਾਏ ਗਏ ਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਬਾਬਾ ਗੁਰਦੇਵ ਸਿੰਘ ਜੀ ਨੇ ਨਗਰ ਦੀ ਸੰਗਤ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦਾ ਧੰਨਵਾਦ ਕੀਤਾ।
ਸੱਚਖੰਡ ਵਾਸੀ ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ ਦੀ ਸਾਲਾਨਾ ਬਰਸੀ ਦੇ ਸਬੰਧ ਵਿੱਚ ਅੱਜ ਸਮਾਗਮ ਚੱਲ ਰਿਹਾ ਹੈ।
ਇਸ ਸਮਾਗਮ ਵਿੱਚ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲੀ। ਫਿਰ ਅੱਜ ਭੋਗ ਉਪਰੰਤ ਖੁੱਲ੍ਹੇ ਪੰਡਾਲ ਵਿੱਚ ਸਿੰਘ ਸਾਹਿਬ ਮਹਾਂਪੁਰਸ਼ਾਂ ਨੇ ਗੁਰਬਾਣੀ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਰਹਿੰਦਿਆਂ ਹੋਇਆਂ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ। ਅਨੇਕਾਂ ਗੁਰੂ ਘਰ ਤੇ ਗੁਰੂ ਧਾਮਾਂ ਦੀਆਂ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦੀਸੇ ਬਾਹਰਾ ਜੀਉ ਦੇ ਮਹਾਂਵਾਕਾਂ ਅਨੁਸਾਰ ਚਰਚ, ਗੁਰਦੁਆਰੇ, ਮੰਦਰ, ਮਸੀਤਾਂ ਦੀ ਜਿੱਥੇ ਵੀ ਕਿਸੇ ਨੇ ਪੁਰਾਤਨ ਸਮੇਂ 'ਚ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਹਰ ਤਰ੍ਹਾਂ ਦਾ ਸਹਿਯੋਗ ਪਾਇਆ ਤੇ ਆਪਣੇ ਜੀਵਨ ਕਾਲ ਦੇ ਵਿੱਚ ਨਾਮ ਜਪਦੇ ਜਪਾਉਂਦੇ, ਸੇਵਾ ਕਰਦੇ ਕਰਾਉਂਦੇ 2001 ਦੇ ਵਿੱਚ ਉਹ ਸੱਚਖੰਡ ਜਾ ਬਿਰਾਜੇ।
ਗੁਰਦੁਆਰਾ ਨਾਨਕਸਰ ਸਾਹਿਬ, ਮੇਨ ਬਾਜ਼ਾਰ, ਗੁਰੂ ਨਾਨਕ ਨਗਰ, ਮਜੀਠਾ ਰੋਡ ਵਿਖੇ ਸਮੂਹ ਸਮਾਜ ਸੇਵਕ ਪ੍ਰਦੀਪ ਗੱਬਰ ਪਰਿਵਾਰ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ ਅਤੇ ਸਰਬੱਤ ਦੇ ਭਲੇ ਲਈ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਮੌਕੇ ਬਾਬਾ ਮੇਜਰ ਸਿੰਘ ਸੋਢੀ, ਬੀਜੇਪੀ ਨੇਤਾ ਰਾਕੇਸ਼ ਗਿੱਲ, ਗੌਰਵ ਗਿੱਲ ਸਮੇਤ ਸੰਗਤਾਂ ਨੇ ਹਾਜ਼ਰੀ ਭਰੀ।
ਅੱਜ ਪਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਅਸੀਂ ਪੂਰਾ ਪਰਿਵਾਰ ਘਰ ਸਤਸੰਗ ਕਰਾਇਆ ਕਿ ਜਿਹੜੀ ਸਾਡੇ ਤੇ ਅਣਹੋਣੀ ਘਟਨਾ ਬੀਤੀ ਸੀ, ਉਹ ਪਰਮਾਤਮਾ ਨੇ ਸਾਡਾ ਬਹੁਤ ਵੱਡਾ ਸਾਥ ਦਿੱਤਾ। ਸਾਡੇ ਪਰਿਵਾਰ 'ਚ ਕਿਸੇ ਵੀ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਵੀ ਸਾਡੇ ਤੇ ਅਗਾਂਹ ਕੋਈ ਵੀ ਇਹੋ ਜਿਹਾ ਮਾੜਾ ਸਮਾਂ ਨਾ ਆਵੇ।
ਮਿਤੀ 28 ਅਗਸਤ 2024 ਨੂੰ ਰੇਲ ਗੱਡੀ ਜੋ ਕਟਿਹਾਰ ਤੋਂ ਅੰਮ੍ਰਿਤਸਰ ਲਈ ਚੱਲਦੀ ਹੈ, ਇਸ ਰੇਲ ਗੱਡੀ ਵਿੱਚ ਟਿਕਟ ਚੈਕਿੰਗ ਦੌਰਾਨ ਟੀਟੀਆਈ ਅਮਰਜੀਤ ਸਿੰਘ ਸੰਧੂ ਨੂੰ ਬੈਗ ਮਿਲਿਆ। ਟਿਕਟ ਚੈਕਿੰਗ ਸਟਾਫ ਨੇ ਆਪਣੀ ਸੂਝ-ਬੂਝ ਦਿਖਾਉਂਦਿਆਂ ਹੋਇਆ ਐਚਐਸਜੀ ਦੀ ਮਦਦ ਨਾਲ ਉਸ ਸੀਟ ਤੇ ਸਫ਼ਰ ਕਰ ਰਹੇ ਯਾਤਰੀ ਦਾ ਬੈਗ ਉਸ ਨੂੰ ਵਾਪਸ ਸੌਂਪ ਦਿੱਤਾ ਹੈ। ਸ਼੍ਰੀ ਸ਼੍ਰੀ 1008 ਨਿਰਮਲੇ ਸੰਤ ਹਰ ਸਿੰਘ ਜੀ ਮਹਾਰਾਜ ਬਾਬਾ ਭੋੜੇ ਵਾਲੇ ਮੰਦਿਰ ਛੇਹਰਟਾ ਵਿਖੇ ਸੰਤ ਵਿਸ਼ਾਲ ਜੀ ਦੀ ਅਗਵਾਈ ਹੇਠ ਠਾਕੁਰ ਜੀ ਦਾ ਛਠੀ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਦੁੱਧ ਨਾਲ ਠਾਕੁਰ ਜੀ ਦੇ ਇਸ਼ਨਾਨ ਕਰਵਾਏ ਗਏ ਅਤੇ ਕੜ੍ਹੀ ਚਾਵਲ ਦਾ ਭੋਗ ਲਗਾਇਆ ਗਿਆ। ਇਸ ਮੌਕੇ ਬਾਬਾ ਹਰਪ੍ਰੀਤ ਸਿੰਘ, ਚੇਅਰਮੈਨ ਅਸ਼ੋਕ ਕੁਮਾਰ ਬੇਦੀ, ਪ੍ਰਧਾਨ ਦੀਪਕ ਬਹਿਲ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਸ਼ਿਵ ਸੈਨਾ ਹਿੰਦੂ ਟਕਸਾਲੀ ਦੇ ਅਹੁਦੇਦਾਰਾਂ ਦੀ ਅਹਿਮ ਮੀਟਿੰਗ ਰਾਸ਼ਟਰੀ ਸੰਯੋਜਕ ਅਤੇ ਪੰਜਾਬ ਪ੍ਰਧਾਨ ਕੌਸ਼ਲ ਕੁਮਾਰ ਸ਼ਰਮਾ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਰਾਸ਼ਟਰੀ ਚੇਅਰਮੈਨ ਹਰਦੀਪ ਹੈਪੀ, ਸ਼ਿਵ ਸੈਨਾ ਸੂਰਜਵੰਸ਼ੀ, ਰਾਸ਼ਟਰੀ ਸੰਯੋਜਕ ਸੁਨੀਲ ਅਰੋੜਾ, ਰਾਸ਼ਟਰੀ ਯੂਥ ਜਨਰਲ ਸੈਕਟਰੀ ਗੋਲਡੀ ਧੁੰਨਾ ਪਹੁੰਚੇ। ਪਾਰਟੀ ਨੂੰ ਮਜ਼ਬੂਤ ਕਰਦਿਆਂ ਹੋਇਆਂ ਕੌਸ਼ਲ ਸ਼ਰਮਾ, ਹਰਦੀਪ ਹੈਪੀ, ਗੋਲਡੀ ਧੁੰਨਾ ਅਤੇ ਸਮੂਹ ਅਹੁਦੇਦਾਰਾਂ ਨੇ ਨਿਯੁਕਤੀਆਂ ਕੀਤੀਆਂ। ਆਰਿਆ ਸਮਾਜ ਮਹਾਰਿਸ਼ੀ ਦਇਆਨੰਦ ਧਾਮ ਬਾਜ਼ਾਰ ਹੰਸਲੀ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਰਾਸ਼ਨ ਦਿੱਤਾ ਗਿਆ। ਪ੍ਰਧਾਨ ਓਮ ਪ੍ਰਕਾਸ਼ ਅਨਾਰਿਆ ਦੀ ਅਗਵਾਈ ਵਿੱਚ ਕਰਵਾਏ ਗਏ ਸਮਾਗਮ ਵਿੱਚ ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਬਾਲਕ੍ਰਿਸ਼ਨ ਸ਼ਰਮਾ ਮੁੱਖ ਤੌਰ ਤੇ ਸ਼ਾਮਲ ਹੋਏ। ਓਮ ਪ੍ਰਕਾਸ਼ ਨੇ ਕਿਹਾ ਕਿ ਸਾਨੂੰ ਹਮੇਸ਼ਾ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਮੌਕੇ ਤੇ ਸੁਲੋਚਨਾ ਆਰਿਆ ਅਤੇ ਹੋਰ ਕਈ ਮੈਂਬਰਸ ਸ਼ਾਮਲ ਸਨ।
ਓਮ ਪ੍ਰਕਾਸ਼ ਜੀ ਦੀ ਅਧਿਅਕਸ਼ਤਾ ਇੱਥੇ ਲਗਾਤਾਰ ਰਾਸ਼ਨ ਵਿਤਰਨ ਸਮਾਰੋਹ ਜਾਰੀ ਹੈ, ਜਿੱਥੇ ਕਿ 50 ਤੋਂ ਲੈ ਕੇ ਕਰੋੜ ਲੋਕਾਂ ਨੂੰ ਰਾਸ਼ਨ ਫ੍ਰੀ ਸੇਵਾ ਦਿੱਤੀ ਜਾਂਦੀ ਹੈ।
और इसमें समाज सेवी लोग आकर बढ़ चढ़ अपना योगदान दे रहे हैं और सैकड़ों परिवारों का सहयोग यहाँ से प्राप्त हो रहा है।
ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਦੇ ਮੁੱਖ ਸੇਵਾਦਾਰ ਭਾਈ ਗੁਰਇਕਬਾਲ ਸਿੰਘ ਅਤੇ ਭਾਈ ਅਮਨਦੀਪ ਸਿੰਘ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਮਹਾਨ ਕੀਰਤਨ ਦਰਬਾਰ ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਵਿਖੇ ਕਰਵਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ।
ਅੱਜ ਗੁਰੂ ਰਾਮਦਾਸ ਜੀ ਨੇ ਤਰਸ ਕੀਤਾ, ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰੈਣ ਸਬਾਈ ਸਮਾਗਮ ਦੀ ਪਿਤਾ ਜੀ ਨੇ ਸੇਵਾ ਲਈ ਔਰ ਇਸ ਸਮਾਗਮ ਦੇ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਹੋਰ ਵੀ ਬੜੇ ਪਿਆਰੇ ਪਿਆਰੇ ਗੁਰੂ ਦੇ ਕੀਰਤਨੀਆਂ ਨੇ, ਮਹਾਂਪੁਰਖਾਂ ਨੇ ਆ ਕੇ ਸ਼ਿਰਕਤ ਕੀਤੀ ਔਰ ਇਹ ਸਾਰਾ ਸਮਾਗਮ ਮੇਰੇ ਬੜੇ ਮਾਨਯੋਗ ਸਤਿਕਾਰਯੋਗ ਭਾਈ ਸਾਹਿਬ ਜੀ ਭਾਈ ਗੁਰ ਇਕਬਾਲ ਸਿੰਘ ਦੀਆਂ ਅਸੀਸਾਂ ਸਦਕਾ, ਉਹਨਾਂ ਦੀਆਂ ਪ੍ਰੇਰਣਾ ਸਦਕਾ ਹੋਇਆ।
ਵਿਸ਼ਾਲ ਭੰਡਾਰਾ ਦਰਬਾਰ ਬਾਬਾ ਗੋਗਾ ਪੀਰ ਜੀ, ਬਾਬਾ ਨਿਹਾਲ ਸ਼ਾਹ ਜੀ, ਗਲੀ ਜਸਵੰਤ ਕਟਰਾ ਦੁੱਲੋ ਅੰਦਰੂਨ ਲੋਹਗੜ੍ਹ ਗੇਟ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਬਾਬਾ ਧੂਲ ਸ਼ਾਹ ਜੀ ਦੇ ਦਕਸ਼ ਵਿੱਚ ਰਾਜਕੁਮਾਰ, ਸ਼ਿਵ ਕੁਮਾਰ ਰਾਣਾ ਜੀ, ਜੀਤ ਕੁਮਾਰ, ਰਜਿੰਦਰ ਕੁਮਾਰ, ਨਾਨਕ ਕੁਮਾਰ ਹਾਜ਼ਰ ਸਨ। ਕੰਪਨੀ ਬਾਗ ਵਿਖੇ ਸ਼੍ਰੀ ਹਨੂਮਾਨ ਚਾਲੀਸਾ ਪਰਿਵਾਰ ਵੱਲੋਂ ਸ਼੍ਰੀ ਬਾਲਾਜੀ ਮਹਾਰਾਜ ਦੀ ਪ੍ਰਭਾਤ ਫੇਰੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼੍ਰੀ ਹਨੂਮਾਨ ਚਾਲੀਸਾ ਦੇ ਮੁੱਖ ਸੇਵਾਦਾਰ ਸੂਰਜ ਬੱਬਰ, ਮੋਹਿਤ ਬੱਬਰ, ਵਿੱਕੀ ਸੋਨੀ, ਅਭਿਸ਼ੇਕ ਤਨੇਜਾ, ਸੌਰਵ ਮਹਿਰਾ ਆਦਿ ਹਾਜ਼ਰ ਸਨ।
दोनों कहा तो अमृतसर में आज से 40 साल 50 साल पहले एक ही अस्पताल था गुरु तेग बहादुर जी का, और आज चारों तरफ अस्पताल बन गए, चारों तरफ जगह जगह क्लिनिक, अस्पताल, डिस्पेंसरियां बनी हुई हैं।
ਜੈ ਮਾਂ ਚਿੰਤਪੁਰਨੀ ਸੇਵਕ ਮੰਡਲ ਵੱਲੋਂ ਸੁਲਤਾਨਵਿੰਡ ਰੋਡ ਵਿਖੇ ਮਾਂ ਦੀ ਚੌਂਕੀ ਕਰਵਾਈ ਗਈ। ਭਗਤਾਂ ਨੇ ਮਾਂ ਦੇ ਦਰਬਾਰ ਵਿੱਚ ਹਾਜ਼ਰੀ ਭਰੀ। ਇਸ ਮੌਕੇ ਤੇ ਗੁਰੂਦੇਵ ਭਗਤ ਮੋਹਨ ਲਾਲ, ਸਤਵਿੰਦਰ ਸਿੰਘ, ਸੁਖਦੇਵ ਸਿੰਘ, ਬਾਲਕ੍ਰਿਸ਼ਨ ਸ਼ਰਮਾ, ਵਰੁਣ ਦਾਸ, ਦਾਨਿਸ਼ਪ੍ਰੀਤ ਸਿੰਘ, ਲਲਿਤ ਕਪੂਰ, ਆਰਿਫ ਚੌਧਰੀ ਅਤੇ ਹੋਰ ਕਈ ਭਗਤ ਸ਼ਾਮਿਲ ਸਨ।
ਮਾਂ ਚਿੰਤਪੁਰਨੀ ਸੇਵਕ ਸਭਾ ਵੱਲੋਂ ਭਗਵਤੀ ਮਾਂ ਦੀ ਇਹ 11ਵੀਂ ਚੌਂਕੀ ਜੋ ਕੀਤੀ ਜਾ ਰਹੀ ਹੈ, ਇਹ ਚੌਂਕੀ ਬੜੀ ਪ੍ਰੇਮ ਦੇ ਨਾਲ, ਬੜੀ ਸ਼ਰਧਾ ਦੇ ਨਾਲ, ਆਪ ਸਭ ਦੇ ਸਹਿਯੋਗ ਦੇ ਨਾਲ ਕੀਤੀ ਗਈ ਹੈ।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਥਾਣਾ ਇਸਲਾਮਾਬਾਦ ਵੱਲੋਂ ਤਿੰਨ ਦੋਸ਼ੀ ਕੀਤੇ ਗਏ ਗ੍ਰਿਫਤਾਰ।
ਪਿੰਡ ਭਰਾੜੀਵਾਲ ਵਿਖੇ ਲਗਾਇਆ ਗਿਆ ਨੀਲੇ ਕਾਰਡਾਂ ਸੰਬੰਧੀ ਕੈਂਪ। ਲੋਕ ਗਣੇਸ਼ ਮਹਾਰਾਜ ਦੇ ਕੱਚੀ ਮਿੱਟੀ ਦੇ ਬਣੇ ਸਵਰੂਪਾਂ ਦੀ ਕਰਨ ਖਰੀਦਦਾਰੀ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।